ਇਟਿਕ ਹੋਈ ਤਾਂ ਉਸ ਕਮੇਟੀ ਦੀ ਮੀਟਿੰਗ ਦੇ ਅੰਦਰ ਇਹ ਵਿਚਾਰ ਬਟਾਦਰਾ ਹੋਇਆ ਕਿ ਸੈਸ਼ਨ ਜਿਹੜਾ ਉਹ ਛੋਟਾਗਾ اپੋਜੀਸ਼ਨ ਤੇ ਰਾਨੋ ਗੱਲ ਕਰਨ ਦਾ ਮੌਕਾ ਨਹੀਂ ਮਿਲਦਾ ਤਾਂ ਉਹ ਸੈਸ਼ਨ ਜਿਹੜਾ ਸੀ ਦੋ ਦਿਨ ਦਾ ਵਧਾ ਲਿਆ ਜਦੋਂ ਬਿਜ਼ਨਸ ਐਡਵਾਈਜ਼ਰੀ ਕਮੇਟੀ ਦੀ ਜਿਹੜੀ ਆ 11 ਤਰੀਕ ਨੂੰ ਰਿਪੋਰਟ ਪੇਸ਼ ਹੋਈ ਤਾਂ ਆਨਰੇਬਲ ਸਪੀਕਰ ਸਾਹਿਬ ਨੇ ਇਹ ਮਤਾ ਪਾਸ ਕੀਤਾ ਕਿ ਸੈਸ਼ਨ ਜਿਹੜਾ 14 ਤੇ 15 ਤਰੀਕ ਲਈ ਵੀ ਹੋਊਗਾ ਤਾਂ ਕਿ ਇੱਕ achhi opportunity ਜਿਹੜੀ ਆ ਉਹ اپੋਜੀਸ਼ਨ ਨੂੰ ਮਿਲ ਸਕੇ ਆਪਾਂ ਜਿੰਨ 93 ਆਪਣੀ ਗੱਲ ਰੱਖਣ ਦਾ ਮੌਕਾ ਮਿਲ ਸਕੇ ਉਹਦੇ ਲਈ ਲੈ ਕੇ ਇਹ ਜਿਹੜਾ ਸੈਸ਼ਨ ਆ 4 ਦਿਨਾਂ ਦਾ ਹੋ ਗਿਆ ਪਹਿਲੇ ਦਿਨ ਪੰਜਾਬ ਦੇ ਅੰਦਰ ਪੰਜਾਬ ਪੰਜਾਬ ਦੇ ਸਾਡੇ ਜਲ ਸਰੋਤ ਮੰਤਰੀ ਵਰਿੰਦਰ ਗੋਇਲ ਜੀ ਦੁਆਰਾ ਜੋ ਸੈਂਟਰ ਸਰਕਾਰ ਦੇ ਵੱਲੋਂ ਭਾਰਤੀ ਬੀਬੀਐਮ ਵਿੱਚ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਅੰਦਰ ਜਿਹੜੀ ਸੀਆਈਐਸਐਫ ਦੀ ਸੀਆਈਐਸਐਫ ਦੀ ਸਥਾਪਨਾ ਨੂੰ ਲੈ ਕੇ ਅਸੀਂ ਰੈਜ਼ੋਲੂਸ਼ਨ ਲੈ ਕੇ ਆਏ ਉਸ ਨੂੰ ਲੈ ਕੇ ਜਿਹੜੀ ਚਰਚਾ ਹੋਈ ਔਰ ਜੁਨਾਨਿਮਸਲੀ ਸਾਰੀਆਂ ਧਿਰਾਂ ਨੇ ਬੜੇ ਅੱਛੇ ਢੰਗ ਨਾਲ ਸਾਥ ਦੇ ਕੇ ਇਸ ਨੂੰ ਜਿਹੜਾ ਪਾਸ ਕੀਤਾ ਹਾਲਾਂਕਿ ਇਹਦੇ ਅੰਦਰ ਬੜਾ ਸਪਸ਼ਟਾ ਕਿ ਉਸ ਸਮੇਂ ਦੀ ਕਾਂਗਰਸ ਪਾਰਟੀ ਨੇ 2121 ਦੇ ਅੰਦਰ 2121 ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਸੈਂਟਰ ਸਰਕਾਰ ਨੂੰ ਸਹਿਮਤੀ ਦਿੱਤੀ ਗਈ ਸੀ ਕਿ ਸੀਆਈਐਸਐਫ ਦਾ ਗਠਨ ਜਿਹੜਾ ਹੈਗਾ ਉਹਨੂੰ ਇੱਥੇ ਲਾ ਦਿੱਤਾ ਜਾਵੇ ਯਾਨੀ ਸਕਿਉਰਟੀ CISF ਤੇ ਹਵਾਲੇ ਕੀਤੀ ਜਾਵੇ 70 ਸਾਲ ਦਾ ਇਤਿਹਾਸ ਸਾ ਪੰਜਾਬ ਦੇ ਜਿੰਨੇ ਵੀ ਡੈਮ ਨੇ ਜਿੰਨੇ ਵੀ ਡੈਮ ਨੇ ਉਹਨਾਂ ਡੈਮਾਂ ਦੇ ਉੱਤੇ ਅੱਜ ਤੱਕ ਅੱਜ ਤੱਕ ਕਿਸੇ ਨੇ ਉਂਗਲ ਕਰਕੇ ਨਹੀਂ ਦੇਖਿਆ ਹੱਥ ਲਾਉਣ ਦਾ ਬਹੁਤ ਦੂਰ ਦੀ ਗੱਲ ਆ ਪਰ ਲੇਕਿਨ ਜੋ ਸਾਜ਼ਿਸ਼ ਕੇਂਦਰ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਸਰਕਾਰ ਹਰਿਆਣਾ ਸਰਕਾਰ ਨਾਲ ਮਿਲ ਕੇ ਇਹ ਸਾਜ਼ਿਸ਼ ਰਚ ਰਹੀ ਸੀ ਉਸ ਸਮੇਂ ਉਹਦੇ ਵਿੱਚ ਮੈਂ ਸੰਬੰਧ ਦਾ ਕਾਂਗਰਸ ਪਾਰਟੀ ਵੀ ਸ਼ਾਮਲ ਸੀ ਜਿਨ੍ਹਾਂ ਨੇ ਇੱਥੇ CISF CISF ਲਾਉਣ ਦਾ ਲਾਉਣ ਦੀ ਜਿਹੜੀ ਅਗਿਆ ਦਿੱਤੀ ਆ ਪਰ ਲੇਕਿਨ ਇਸ ਵਾਰ ਕਾਂਗਰਸ ਪਾਰਟੀ ਨੇ ਆਪਣੇ ਆਪ ਨੂੰ ਸੁਧਾਰਦੇ ਹੋਏ ਆਪਣੀ ਗਲਤੀ ਮੰਨਦੇ ਹੋਏ ਆਪਣੇ ਆਪ ਨੂੰ ਕਰੈਕਟ ਕੀਤਾ ਔਰ ਜਿਹੜਾ ਮਤਾ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਦੀ ਬਰੋ ਲੈਂਦਾ ਗਿਆ ਉਹਨੂੰ ਸਪੋਰਟ ਕੀਤਾ ਔਰ ਮਤਾ ਜਿਹੜਾ ਯੂਨਾਨੀਮਸਲੀ ਪਾਸ ਹੋਇਆ ਸੋ ਇਹਦੇ ਵਿੱਚ ਮੈਂ ਕਾਂਗਰਸ ਪਾਰਟੀ ਦਾ ਦੂਜੀਆਂ ਪਾਰਟੀਆਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਬੜੇ ਅچھے ਟੰਗ ਦੇਣਾ ਫਿਰ ਦੁਬਾਰਾ ਆਪਣੀ ਗਲਤੀ ਵੀ ਸੁਧਾਰੀ ਔਰ ਪੰਜਾਬ ਸਰਕਾਰ ਦੀ ਸਪੋਰਟ ਕੀਤੀ ਔਰ ਇਸ ਤੋਂ ਬਿਨਾ ਜਿਹੜੇ ਸਿ ਵਿਧਾਨਕ ਕਾਮਕਾਰ ਜਿਹੜੇ ਵਿਧਾਨਕ ਕਾਮਕਾਰ ਇਸ ਵਿਧਾਨ ਸਭਾ ਦੇ ਅੰਦਰ ਆਏ ਉਹਨਾਂ ਵਿੱਚ ਰਿਆਤ 12 ਪ੍ਰੋਫੈਸ਼ਨਲ ਯੂਨੀਵਰਸਿਟੀ ਹੁਸ਼ਿਆਰਪੁਰ ਦਾ ਬਿੱਲ ਰਿਆਤ 12 ਪ੍ਰੋਫੈਸ਼ਨਲ ਹੁਸ਼ਿਆਰਪੁਰ ਪ੍ਰੋਫੈਸ਼ਨਲ ਯੂਨੀਵਰਸਿਟੀ ਹੁਸ਼ਿਆਰਪੁਰ ਦਾ ਬਿੱਲ ਸੀਜੀਸੀ ਸੀਜੀਸੀ ਯੂਨੀਵਰਸਿਟੀ ਮਹਾਲੀ ਇਹ ਦੋ ਬਿੱਲ ਜਿਹੜੇ ਪੰਜਾਬ ਵਿਧਾਨ ਸਭਾ ਚ ਆਏ ਜਿਹੜੇ ਕਿ ਪੰਜਾਬ ਦੀ ਐਜੂਕੇਸ਼ਨ ਦੇ ਢਾਂਚੇ ਨਾਲ ਸੰਬੰਧਿਤ ਸੀ ਕਿ ਕਿਸ ਤਰ੍ਹਾਂ ਪੰਜਾਬ ਦੇ ਅੰਦਰ ਜਿਹੜੀ ਐਜੂਕੇਸ਼ਨ ਯੂਨੀਵਰਸਿਟੀਾਂ ਦੀ ਸਥਾਪਨਾ ਹੋ ਰਹੀ ਆ ਔਰ ਪੰਜਾਬ ਸਰਕਾਰ ਲਗਾਤਾਰ ਜਿੱਥੇ ਆਪਣੇ ਬੱਚਿਆਂ ਨੂੰ ਅੱਛੀ ਐਜੂਕੇਸ਼ਨ ਦੇਣ ਦਾ ਯਤਨ ਕਰ ਰਹੀ ਆ ਔਰ ਦੇ ਰਹੀ ਆ ਔਰ ਉੱਥੇ ਹੀ ਬਾਹਰਲੇ ਸੂਬਿਆਂ ਦੇ ਜਿਹੜੇ ਲੋਕ ਨੇ ਬੱਚੇ ਨੇ ਉਹ ਵੀ ਆ ਕੇ ਇੱਥੇ ਉੱਚੀ ਸਿੱਖਿਆ ਹਾਸਲ ਕਰਕੇ ਜਿਹੜੇ ਉਹ ਜਾ ਰਹੇ ਨੇ ਇਹ ਦੋ ਬਿੱਲ ਸੀ ਜਿਹੜੇ ਉਹਨਾਂ ਉੱਤੇ ਵੀ ਜਿਹੜੀ ਆਪੋਜੀਸ਼ਨ ਪਾਰਟੀ ਆ ਉਹਨੇ ਆਪਣੀ ਸਹਿਮਤੀ ਪ੍ਰਗਟ ਕੀਤੀ ਇਹ ਵੀ ਮੈਂ ਸਮਝਦਾ ਇੱਕ ਬਹੁਤ ਵੱਡਾ ਪਰੰਪਰਾ ਸੀ ਇਸ ਤੋਂ ਬਿਨਾ ਦਾ ਪੰਜਾਬ ਸ਼ਾਪਸ ਐਂਡ ਕਮਰਸ਼ੀਅਲ ਇਸਟੈਬਲਿਸ਼ਮੈਂਟ ਐਕਟ ਦਾ ਪੰਜਾਬ ਸ਼ਾਪਸ ਐਂਡ ਕਮਰਸ਼ੀਅਲ ਇਸਟੈਬਲਿਸ਼ਮੈਂਟ ਐਕਟ 2025 ਆਇਆ ਔਰ ਇਸ ਨੂੰ ਵੀ ਯੂਨਾਨੀਮਸਲੀ ਪਾਸ ਕੀਤਾ ਗਿਆ ਔਰ ਇਹਦੇ ਉੱਤੇ ਕਿਸੇ ਨੇ ਵੀ ਕੋਈ ਕਿਸੇ ਕਿਸਮ ਦੀ ਆਰਗੂਮੈਂਟ ਜਾਂ ਬਹਿਸ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਔਰ ਨਾ ਹੀ ਇਹਨੂੰ ਕਿਸੇ ਨੇ ਕਿਹਾ ਕਿ ਇਹ ਪੰਜਾਬ ਦੇ ਕਿਸੇ ਵੀ ਧਿਰ ਦੇ ਖਿਲਾਫ ਆ ਬਲਕਿ ਇਹਦੇ ਅੰਦਰ ਮੈਂ ਸਮਝਦਾ ਜਿਹੜੇ ਸਾਡੇ ਛੋਟੇ ਸ਼ਾਪਕੀਪਰ ਸੀ ਛੋਟੇ ਦੁਕਾਨਦਾਰ ਸੀ ਉਹਨਾਂ ਨੂੰ ਹੀ ਪ੍ਰੋਟੈਕਟ ਕੀਤਾ ਗਿਆ ਸੀ ਅੱਗੇ ਇਨਸਪੈਕਟਰੀ ਰਾਤ ਜਿਹੜਾ ਇਸ ਐਕਟ ਦੇ ਬਹਾਨੇ ਬਹੁਤ ਸਾਰੇ ਜਿਹੜੇ ਇਨਸਪੈਕਟਰ ਸੀਗੇ ਉਹ ਚਲੇ ਜਾਂਦੇ ਸੀ ਔਰ ਕੋਈ ਨਾ ਕੋਈ ਨੁਕਸ ਕੱਢ ਕੇ ਕੋਈ ਨਾ ਕੋਈ ਬਹਾਨਾ ਬਣਾ ਕੇ ਕੋਈ ਨਾ ਕੋਈ ਟੈਕਨੀਕਲ ਖਾਮੀ ਜਿਹੜੀ ਆ ਉਹਨੂੰ ਲੱਭ ਕੇ ਪੰਜਾਬ ਦੇ ਸ਼ਾਪਕੀਪਰ ਨੂੰ ਪੰਜਾਬ ਦੇ ਦੁਕਾਨਦਾਰਾਂ ਨੂੰ ਤੰਗ ਕੀਤਾ ਜਾਂਦਾ ਸੀਗਾ ਔਰ ਇਸ ਬਿਲ ਵੀ ਜਿਹੜਾ ਬਹੁਤ ਲੰਬੇ ਅਰਸੇ ਬਾਅਦ ਇਹਦੇ ਵਿੱਚ 1958 ਤੋਂ ਬਾਅਦ 1958 ਤੋਂ ਬਾਅਦ ਇਹ ਪਹਿਲੀ ਐਮੈਂਡਮੈਂਟ ਆ 1958 ਤੋਂ ਲੈ ਕੇ 1958 ਤੋਂ ਲੈ ਕੇ ਹੁਣ ਤੱਕ ਜਿਹੜਾ 225 ਆ ਗਿਆ ਔਰ ਪਹਿਲੀ ਐਮੈਂਡਮੈਂਟ ਹੋਈ ਔਰ ਜਿਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਦੁਕਾਨਦਾਰ ਭਰਾਵਾਂ ਨੂੰ ਪੰਜਾਬ ਦੇ ਛੋਟੇ ਸ਼ਾਪਕੀਪਰਜ਼ ਨੂੰ ਵੱਡੀ ਰਾਹਤ ਮਿਲੀ ਹੁਣ ਜਿਹੜਾ ਇਨਸਪੈਕਟਰੀ ਰਾਜ ਆ ਉਹਦਾ ਖਤਮਾ ਹੋਇਆ ਇਸ ਤੋਂ ਬਿਨਾ ਦਾ ਪੰਜਾਬ ਲੇਬਰ ਵੈਲਫੇਅਰ ਫੰਡ ਜਿਹੜਾ ਪੰਜਾਬ ਲੇਬਰ ਵੈਲਫੇਅਰ ਫੰਡ ਜਿਹੜਾ ਐਮੈਂਡਮੈਂਟ 225 ਆਇਆ ਜਿਸ ਦੇ ਵਿੱਚ ਜਿਸ ਦੇ ਵਿੱਚ ਜਿਹੜਾ ਲੇਬਰ ਦਾ ਕੰਟੈਂਟ ਸੀ ਲੇਬਰ ਤੇ ਏਮਪਲਾਈ ਤੇ ਏਮਪਲਾਈ ਦਾ ਜਿਹੜਾ ਸ਼ੇਅਰ ਸੀ ਉਹਦੇ ਵਿੱਚ ਵਾਧਾ ਕੀਤਾ ਗਿਆ ਇਹ ਵੀ ਜਿਹੜਾ ਐਕਟ ਸੀਗਾ ਇਹਨੂੰ ਵੀ ਸਾਰੀਆਂ ਧਿਰਾਂ ਨੇ ਯੂਨਾਨੀਮਸ ਲਈ ਯਾਨੀ ਕਿ ਇੱਕ ਮਤ ਹੋ ਕੇ ਪਾਸ ਕੀਤਾ ਇਸ ਤੋਂ ਬਾਅਦ ਦਾ ਪ੍ਰੀਵੈਂਸ਼ਨ ਆਫ ਕ੍ਰੂਐਲਟੀ ਟੂ ਐਨੀਮਲਸ ਐਕਟ ਜਿਹੜਾ ਜਿਹੜਾ ਪੰਜਾਬ ਅਮੈਂਡਮੈਂਟ 225 ਦਾ ਪ੍ਰੀਵੈਂਸ਼ਨ ਆਫ ਕ੍ਰੂਐਲਟੀ ਟੂ ਐਨੀਮਲਸ ਜਿਹੜੀਆਂ ਕਿ ਕਿਲਾ ਰਾਏਪੁਰ ਦੀਆਂ ਖੇਡਾਂ ਦੇ ਨਾਲ ਸਾਡੀਆਂ ਬੈਲ ਦੌੜਾਂ ਦਰਾ ਸਬੰਧਤ ਟੈਕਸ ਸੀ ਉਹ ਵੀ ਇਸ ਵਿਧਾਨ ਸਭਾ ਦੇ ਵਿੱਚ ਆਇਆ ਔਰ ਇਸ ਦੇ ਉੱਤੇ ਵੀ ਸਾਰਿਆਂ ਨੇ ਸਹਿਮਤੀ ਪ੍ਰਗਟ ਕੀਤੀ ਇਹ ਵੀ ਬਿੱਲ ਜਿਹੜਾ ਜੁਰਾਨੀ ਮਸਲੀ ਪਾਸ ਹੋਇਆ ਇਸ ਤੋਂ ਬਾਅਦ ਮੇਰੇ ਡਿਪਾਰਟਮੈਂਟ ਦੇ ਦੋ ਬਿੱਲ ਸੀ ਦਾ ਦਾ ਪੰਜਾਬ ਸਟੇਟ ਡਿਵੈਲਪਮੈਂਟ ਟੈਕਸ ਦਾ ਪੰਜਾਬ ਸਟੇਟ ਡਿਵੈਲਪਮੈਂਟ ਟੈਕਸ ਐਮੈਂਡਮੈਂਟ ਬਿੱਲ 2025 ਜਿਹੜਾ ਇੱਕ ਟੈਕਸ 2018 ਦੇ ਵਿੱਚ ਕਾਂਗਰਸ ਪਾਰਟੀ ਚ ਲਾਇਆ ਸੀਗਾ ਉਹਦੇ ਵਿੱਚ ਅਸੀਂ ਸ਼ੋਧ ਕੀਤੀ ਕਿ ਜੇਕਰ ਕੋਈ ਟੈਕਸ ਜਿਹੜਾ ਜਿਹੜਾ ਸਾਲ ਦਾ ਟੈਕਸ 2400 ਰੁਪਏ ਬਣਦਾ ਜੇਕਰ ਕੋਈ ਇੱਕ ਸਮੇ ਯਕਮੁਖਤ ਯਾਨੀ ਕਿ ਵਨ ਟਾਈਮ ਪਰ ਨਾ 14ਗਾ ਤਾਂ ਅਸੀਂ ਉਹਨੂੰ 200 ਰੁਪਏ ਦੀ ਸਰਾਨਾ ਛੋਟ ਦੇਵਾਂਗੇ ਇਹ ਵੀ ਐਕਟ ਜਿਹੜਾ ਜੁ ਰਾਣੀ ਮਸਲੀ ਪਾਸ ਹੋਇਆ ਔਰ ਇਸ ਤੋਂ ਬਿਨਾ ਦਾ ਦਾ ਪੰਜਾਬ ਐਪਰੋਪ੍ਰੀਏਸ਼ਨ ਐਕਟ ਰੀਪੀਲ ਬਿਲ ਕਿਉਂਕਿ 1985 ਤੋਂ ਲੈ ਕੇ 1985 ਤੋਂ ਲੈ ਕੇ ਜੇਕਰ ਮੈਂ ਗੱਲ ਕਰਾਂ ਹੁਣ ਤੱਕ 1985 ਤੋਂ ਲੈ ਕੇ ਲਗਾਤਾਰ ਸਰਕਾਰਾਂ ਆਉਂਦੀਆਂ ਰਹੀਆਂ ਔਰ ਐਪਰੋਪ੍ਰੀਏਸ਼ਨ ਬਿਲ ਜਿਹੜੇ ਨੇ ਉਹ ਪਾਸ ਹੁੰਦੇ ਰਹੇ ਔਰ ਇੱਕ ਬਹੁਤ ਵੱਡੀ ਲਾਈਨ ਜਿਹੜੀ ਆ ਲੱਗੀ ਉਹ ਸਾਰੇ ਬਿਲਾਂ ਦੇ ਕੋਈ ਅਹਿਮਤਰੀ ਰਹੀ ਸੀਗੀ ਉਹ ਤਰਕ ਸੰਗਤ ਨਹੀਂ ਰਹਿ ਸੀਗੇ ਉਹ ਆਪਣਾ ਜਿਹੜਾ ਸਮੇਂ ਦੇ ਨਾਲ ਨਾਲ ਐਕਟ ਦੀ ਅਹਿਮਤ ਖਤਮ ਹੋ ਜਾਂਦੀ ਆ ਸੋ ਸਾਰੇ ਐਕਟ ਜਿਹੜੇ ਸੀ ਉਹ ਵੀ ਰਿਪੀਲ ਕੀਤੇ ਗਿਆ ਉਹਨਾਂ ਨੂੰ ਲੈ ਕੇ ਵੀ ਸਾਰੀ ਜਿਹੜੀ ਸਹਿਮਤੀ ਬਣੀ ਔਰ ਇਸ ਤਰ੍ਹਾਂ ਇੱਕ ਅਹਿਮ ਜਿਹੜਾ ਬਿਲ ਸੀਗਾ ਤੁਹਾਨੂੰ ਸਾਰਿਆਂ ਨੂੰ ਪਤਾਗਾ ਤਾਂ ਪੰਜਾਬ ਦਾ ਪੰਜਾਬ ਪ੍ਰੋਵਿੰਸਨ ਆਫ ਫੈਂਸ ਅਗੇਂਸਟ ਹੋਲੀ ਸਕ੍ਰਿਪਟ ਯਾਨੀ ਧਾਰਮਿਕ ਗ੍ਰੰਥਾਂ ਦੇ ਖਰਾਫ ਜਿਹੜੇ ਵੀ ਬੰਦੇ ਸਾਜ਼ਿਸ਼ ਰਚਦੇ ਨੇਗੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਕਰਦੇ ਨੇਗੇ ਧਾਰਮਿਕ ਗ੍ਰੰਥਾਂ ਦਾ ਅਪਮਾਨ ਕਰਦੇ ਨੇਗੇ ਉਸ ਨੂੰ ਲੈ ਕੇ ਜਿਹੜਾ ਪੰਜਾਬ ਸਰਕਾਰ ਵੱਲੋਂ ਆਨਰੇਬਲ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਐਕਟ ਲੈ ਕੇ ਆਏ ਸੀ ਉਸ ਐਕਟ ਦੇ ਉੱਤੇ اپੋਜੀਸ਼ਨ tirne ਚਰਚਾ ਦਾ ਸਮਾਂ ਮੰਗਿਆ ਔਰ ਇੱਕ ਦਿਨ ਦਾ ਚਰਚਾ ਦਾ ਸਮਾਂ ਵੀ ਦਿੱਤਾ ਗਿਆ ਔਰ ਚਰਚਾ ਕਰਨ ਤੋਂ ਬਾਅਦ ਔਰ ਸਾਰਿਆਂ ਨੇ ਜੁਨਾਨੀਬ ਸ੍ਰੀ ਫਿਰ ਇਕਮਤ ਹੋ ਕੇ ਜਿਹੜਾ ਉਹ ਐਕਟ ਸੀ ਉਹਨੂੰ ਸਿਲੈਕਟ ਕਮੇਟੀ ਦੇ ਹਵਾਲੇ ਕੀਤਾ ਗਿਆ ਤਾਂ ਕਿ ਇੱਕ ਅੱਛੀ ਜਿਹੜੀ ਆ ਚੰਗੀ ਲੈਜਲੇਸ਼ਨ ਜਿਹੜੀ ਆ ਉਹ ਸਾਹਮਣੇ ਆ ਸਕੇ ਇਹ ਭਵਿੱਖ ਦੇ ਵਿੱਚ ਕੋਈ ਵੀ ਵਿਅਕਤੀ ਜਿਹੜਾ ਉਹ ਪੰਜਾਬ ਦੇ ਦੇਸ਼ ਦੇ ਦੁਨੀਆ ਦੇ ਜਿਹੜੇ ਧਾਰਮਿਕ ਗ੍ਰੰਥੇ ਉਹਨਾਂ ਦਾ ਕੋਈ ਕਿਸਮ ਦੀ ਕੋਈ ਛੇੜਛਾੜ ਨਾ ਕਰ ਸਕੇ ਕਿਸੇ ਕਿਸਮ ਦਾ ਅਪਮਾਨ ਜਿਹੜਾ ਉਹ ਨਾ ਕਰ ਸਕੇ ਇਸ ਤੋਂ ਬਿਨਾ ਜਿਹੜਾ ਡਰੱਗ ਦਾ ਇਸ਼ੂ ਸੀਗਾ ਤੁਸੀਂ ਸਾਰੇ ਜਾਣਦੇ ਹੋ ਕਿ ਕੱਲ੍ਹ ਡਰਗ ਦਾ ਇਸ਼ੂ ਵੀ ਬੜਾ ਅਹਿਮ ਇਸ਼ੂ ਰਿਹਾ ਉਸ ਨੂੰ ਲੈ ਕੇ ਲੰਬੀ ਚਰਚਾ ਹੋਈ ਔਰ ਉਹਦੇ ਵਿੱਚ ਮੈਂ ਸਮਝਦਾ ਸਾਰਿਆਂ ਨੇ ਇੱਕੋ ਮਤੋਂ ਕੇ ਕਿਹਾ ਕਿ ਅਸੀਂ ਡਰਗ ਜਿਹੜਾ ਮਾਫੀਆ ਉਹਨੂੰ ਖਤਮ ਕਰਨ ਲਈ ਪੰਜਾਬ ਸਰਕਾਰ ਦਾ ਸਹਿਯੋਗ ਕਰਾਂਗੇ ਪਰ ਲੇਕਿਨ ਅਫਸੋਸ ਜਦੋਂ ਅਸੀਂ ਡਰਗ ਮਾਫੀਆ ਦੇ ਖਿਲਾਫ ਕਾਰਵਾਈ ਕੀਤੀ ਸੀ ਤਾਂ ਉਸ ਸਮੇਂ ਬਹੁਤ ਸਾਰੇ ਕਾਂਗਰਸ ਦੇ ਲੀਡਰ ਬਹੁਤ ਸਾਰੇ ਕਾਦੀਦਲ ਦੇ ਚਰੋਣਾ ਹੀ ਸੀ ਉਹਨਾਂ ਦਾ ਫਰਜ਼ ਬਣਦਾ ਸੀਗਾ ਉਹ ਤਾਂ ਆਪਣੇ ਵਿਅਕਤੀ ਨੂੰ ਡਿਫੈਂਡ ਕਰਨਗੇ ਕਰਨਗੇ ਪਰ ਕੁਝ ਉਹ ਲੋਕ ਕਾਂਗਰਸ ਪਾਰਟੀ ਦੇ ਭਾਰਤੀ ਜਨਤਾ ਪਾਰਟੀ ਦੇ ਉਹ ਡਰੱਗ ਮਾਫੀਆ ਦੇ ਨਾਲ ਖੜੇ ਸੀ ਉਹ ਗੈਂਗਸਟਰ ਬਾਦ ਦੇ ਖੜੇ ਸੀਗੇ ਸੋ ਮੈਂ ਤੁਹਾਡੇ ਜਰੀਏ اپੋਜੀਸ਼ਨ ਦਾ ਇਸ ਗੱਲ ਲਈ ਧੰਨਵਾਦ ਕਰਨਾ ਚਾਹਾਂਗਾ ਕਿ ਉਹਨਾਂ ਨੇ ਸਾਰਿਆਂ ਬਿਲਾ ਦੇ ਉੱਤੇ ਆਪਣੀ ਜਿਹੜੀ ਹੈ ਸਹਿਮਤੀ ਪ੍ਰਗਟ ਕੀਤੀ ਔਰ ਦੂਸਰਾ ਉਹਨਾਂ ਨੇ ਸਹਿਮਤੀ ਪ੍ਰਗਟਾ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਕਿਸੇ ਵੀ ਵਿਅਕਤੀ ਦੇ ਨਾਲ ਕੋਈ ਧੱਕਾ ਨਹੀਂ ਕਰਨਾ ਚਾਹੁੰਦੀ ਔਰ ਜਿਹੜੇ ਵੀ ਬਿਲ ਬਣਦੇ ਨੇਗੇ ਉਹ ਪੰਜਾਬ ਦੇ ਲੋਕਾਂ ਦੀ ਵੈਲਫੇਅਰ ਨੂੰ ਲੈ ਕੇ ਬਣਦੇ ਨੇ ਚਾਹੋ ਐਨੀਮਲ क्रੂ얼ਟੀ ਬਿਲ ਦੀ ਗੱਲ ਕਰ ਲਈਏ ਚਾਹੇ ਉਹ ਅਸੀਂ ਸ਼ਾਪਸ ਜਿਹੜੇ ਸਾਡੇ ਦੁਕਾਨਦਾਰ ਨੇ ਉਹਨਾਂ ਦੀ ਗੱਲ ਕਰ ਲਈਏ ਚਾਹੇ ਉਹ ਅਸੀਂ ਸਾਡੇ ਜਿਹੜਾ ਟੈਕਸ ਵਾਲਾ ਬਿੱਲ ਆ ਉਹਦੀ ਗੱਲ ਕਰ ਲਈਏ ਤੇ ਸਾਰੇ ਬਿੱਲ ਜਿਹੜੇ ਨੇਗੇ ਉਹ ਪੰਜਾਬ ਦੇ ਲੋਕਾਂ ਦੀ ਵੈਲਫੇਅਰ ਨੂੰ ਲੈ ਕੇ ਪੰਜਾਬ ਦੇ ਲੋਕਾਂ ਦੀ ਭਲਾਈ ਨੂੰ ਲੈ ਕੇ ਪੰਜਾਬ ਦੀ ਤਰੱਕੀ ਨੂੰ ਲੈ ਕੇ ਬਣਦੇ ਨੇ ਇਸ ਗੱਲ ਕਰਕੇ ਆ ਕਿ ਪਹਿਲੀ ਵਾਰ ਹੋਇਆ ਮੈਂ ਵੀ ਪੰਜਾਬ ਦੀ ਵਿਧਾਨ ਸਭਾ ਚ ਬੈਨ ਵੀ 8ਵਾਂ 9ਵਾਂ ਸਾਲ ਆ ਸੈਕੰਡ ਟਰਮ ਮੇਰੀ ਵੀ ਆ ਔਰ ਅੱਜ ਤੱਕ ਕਦੇ ਵੀ ਕਿਸੇ ਬਿੱਲ 'ਤੇ ਸਹਿਮਤੀ ਨਹੀਂ ਬਣੀ ਸੀ ਹੁਣੇ ਜਿਹੜੀ ਸਹਿਮਤੀਆ ਬਣੀ ਆ ਇੱਥੋਂ ਪਤਾ ਲੱਗਦਾਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਬੜੀ ਇਮਾਨਦਾਰੀ ਦੇ ਨਾਲ ਬੜੇ ਬੜੀ ਜੜੀਆ ਅੱਛੇ ਤਰੀਕੇ ਦੇ ਨਾਲ ਬੜੀ ਕਮਿਟਮੈਂਟ ਦੇ ਨਾਲ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਲੈ ਕੇ ਜਾ ਰਹੀ ਆ ਔਰ ਪੰਜਾਬ ਜਿਹੜਾ ਉਹ ਚਾਰੇ ਪਾਸਿਓ ਪ੍ਰੋਗਰੈਸ ਕਰ ਰਿਹਾ ਧੰਨਵਾਦ ਥੈਂਕ ਯੂ ਕਿਮਤ ਸਾਹਿਬ ਜਿਹੜਾ ਤੁਸੀਂ ਪੰਜਾਬ ਸਟੇਟ ਡਿਵੈਲਪਮੈਂਟ ਐਕਟ ਦੀ ਗੱਲ ਕੀਤੀ ਹੈ 2018 ਹੱਥ ਦੇ ਨਾਲ ਹੀ ਇਹ ਜਿਹੜੇ professionਲ ਜੁੜੇ ਹੋਏ ਬੰਦੇ ਆ ਨਾ ਸਾਰੇ ਤਾਂ 200 ਚਲੇ ਜਾਂਦਾ ਕਿ